ਅਸੀਂ ਖੜੇ ਹੋਏ ਹਾਂ ਰੋੜੀ ਰੋਡ ਤਲਵੰਡੀ ਸਾਬੋ ਤੇ। ਉੱਥੇ ਅਸੀਂ ਖੜੇ ਹੋਏ ਹਾਂ। ਅੱਜ ਉੱਥੇ ਵੀਰਾਂ ਵੱਲੋਂ ਇੱਕ ਪ੍ਰੋਜੈਕਟ ਲਗਾਇਆ ਗਿਆ। ਉਹ ਪ੍ਰੋਜੈਕਟ ਵਿੱਚ ਕੜੇ ਜੇ ਬਣਾ ਰਹੇ ਨੇ। ਉਹ ਪ੍ਰੋਜੈਕਟ ਗੱਲਬਾਤ ਕਰਾਂਗੇ ਵੀਰਾਂ ਨਾਲ, ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਵਾਂਗੇ। ਜਿਹੜੇ ਉਹ ਕੜੇ ਜੇ ਬਣਾ ਰਹੇ ਨੇ ਪ੍ਰੋਜੈਕਟ ਵਿੱਚ, ਵੀ ਉਹ ਕੀ ਕੰਮ ਆਉਂਦੇ ਨੇ, ਕੀ ਕੜਿਆਂ ਦਾ ਕੰਮ ਹੁੰਦਾ, ਜਿਹੜੇ ਕੜੇ ਜੋ ਬਣਾ ਰਹੇ ਨੇ, ਪ੍ਰੋਜੈਕਟ ਕਾਹਦਾ ਪ੍ਰੋਜੈਕਟ ਹੈ, ਕਿੰਨਾ ਕੁ ਇਹ ਮਹਿੰਗਾ ਲੱਗਦਾ। ਸੋ ਸਾਰੀ ਡਿਟੇਲ ਦੇ ਵਿੱਚ ਆਪਾਂ ਜਾਣਕਾਰੀ ਲੈਂਦੇ ਹਾਂ ਵੀਰਾਂ ਜੀ ਕੋਲੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ, ਐਡਰੈਸ ਦੱਸੋ ਸਾਰਾ ਵੀ ਤੁਸੀਂ ਕਿੱਥੇ ਜਗ੍ਹਾ ਜਿਹੜਾ ਪ੍ਰੋਜੈਕਟ ਚਲਾਇਆ ਹੋਇਆ।
ਇਹ ਪਿੰਡ ਆਪਣਾ ਜਗਾਰਾਮ ਤੀਰਥ ਹੈ ਜੀ। ਇਹ ਤਲਵੰਡੀ ਰੋਡ ਰਹਿ ਗਿਆ ਜੀ ਰੋੜੀ ਤੋਂ ਸਿੱਧਾ ਮੇਨ ਪੱਕੇ ਅੱਡੇ ਤੇ ਆਪਣੀ ਸ਼ਾਪ ਹੈ।
ਜੀ ਵੀਰੇ, ਅਸੀਂ ਦੇਖਿਆ ਨਾ ਵੀ ਤੁਸੀਂ ਆਹ ਬਣਾ ਰਹੇ ਹੋ ਗੋਲ ਗੋਲ ਝੱਕਰੇ ਜੇ, ਕੜੇ ਜੇ ਨਾ, ਇਹ ਕਾਹਦੇ ਕੰਮ ਆਉਂਦੇ ਨੇ, ਕੀ ਕੰਮ ਹੈ ਇਹਨਾਂ ਦਾ?
ਇਹ ਆਪਣੇ ਜੀ ਫਲੱਸ਼ 'ਚ ਯੂਜ਼ ਹੁੰਦੇ ਆ। ਜਿਵੇਂ ਪਹਿਲਾਂ ਸੇਫਟੀ ਟੈਂਕ ਲੱਗਦੇ ਸੀਗੇ, ਸੇਫਟੀ ਟੈਂਕ ਤੇ ਖਰਚਾ ਜ਼ਿਆਦਾ ਆ ਜਾਂਦਾ 25-30 ਹਜ਼ਾਰ ਰੁਪਏ। ਇਹ ਆਪਾਂ 12,000 ਦੇ ਵਿੱਚ 25 ਫੁੱਟ ਪਟਾਈ ਕਰਕੇ ਇਹਦੇ ਉੱਪਰ ਵਾਲੇ ਜਿਹੜਾ ਢੱਕਣ ਆ ਉਹ ਵੀ ਲੈਂਟਰ ਦੇ ਵੀ ਦਿੰਨੇ ਆ, ਪਟਾਈ ਵੀ ਕਰਕੇ ਦਿੰਨੇ ਆ, ਰਿੰਗ ਵੀ ਦਿੰਨੇ ਆ ਉਹਦੇ ਵਿੱਚ ਪਾ ਕੇ।
ਜੀ ਅੱਛਾ, ਇਹ ਫਲੈਸ਼ਾਂ ਵਾਲੇ ਟੈ ਹੁੰਦੇ ਆ ਕੜੇ ਜਿਹੜੇ ਹੁਣ ਕੜਿਆਂ ਨਾਲ ਚੱਲੀਆਂ।
ਹਾਂਜੀ। ਇੱਕ ਪਹਿਲਾਂ ਜਿਵੇਂ ਪੁਰਾਣੇ ਸਮਿਆਂ 'ਚ ਕੱਚੀਆਂ ਖੂਹੀਆਂ ਲੱਗਦੀਆਂ ਸੀ, ਉਹਨਾਂ ਦੀ ਢਿੱਗ ਮਿਲ ਜਾਂਦੀ ਸੀ, ਆਪਾਂ ਨੂੰ ਬਾਰ-ਬਾਰ ਨਵੀਂ ਜਗ੍ਹਾ ਤੇ ਪਟਾਉਣੇ ਪੈਂਦੇ ਸੀ। ਇਹਦੇ 'ਚ ਆਪਾਂ ਨੂੰ ਬਾਰ-ਬਾਰ ਨਵੀਂ ਜਗ੍ਹਾ ਪਟਾਉਣ ਦੀ ਜ਼ਰੂਰਤ ਨਹੀਂ। ਜੇ ਆਪਣਾ 10 ਸਾਲਾਂ ਬਾਅਦ ਇਹ ਭਰਦਾ ਵੀ ਹੈ, ਇਸੇ ਨੂੰ ਆਪਾਂ ਦੂਸਰੀ ਵਾਰ ਖਾਲੀ ਕਰਾ ਕੇ ਦੂਸਰੀ ਵਾਰ ਫੇਰ ਓਨਾ ਟਾਈਮ ਯੂਜ਼ ਕਰ ਸਕਦੇ ਹਾਂ।
ਵੀਰੇ, ਇੱਕ ਮਿਸਤਰੀਆਂ ਵੱਲੋਂ ਤਿੰਨ ਡੱਗ ਜੇ ਬਣਾਏ ਜਾਂਦੇ ਹੁੰਦੇ ਨੇ, ਤਿੰਨ ਖਾਨੇ ਬਣਾ ਕੇ ਕੀਤਾ ਜਾਂਦਾ, ਤੇ ਫਿਰ ਇਹਦੇ ਵਿੱਚ ਕਿੰਨੇ ਖਾਨੇ ਬਣਾਉਣੇ ਹੋ?
ਇਹ ਇੱਕੋ ਹੀ ਖਾਨਾ ਬਣਦਾ ਜੀ। 2.5 ਫੁੱਟ ਇਹਦੀ ਚੌੜਾਈ ਹੁੰਦੀ ਹੈ, ਹਾਈਟ ਇਹਦੀ ਆਪਾਂ 25 ਫੁੱਟ ਡੂੰਘਾਈ ਕਰ ਦਿੰਦੇ ਆ। ਤੇ ਜਿਹੜੇ ਆਪਣਾ ਸੇਫਟੀ ਟੈਂਕ ਦੀ ਤੁਸੀਂ ਗੱਲ ਕਰ ਰਹੇ ਹੋ ਤਿੰਨ ਡੱਗਾਂ ਵਾਲੇ ਦੀ, ਉਹ ਆਪਦੀ ਜਗ੍ਹਾ ਚਲੋ ਉਹ ਵੀ ਸਹੀ ਹੈ, ਸ਼ਹਿਰਾਂ 'ਚ ਨਹੀਂ ਜਗ੍ਹਾ ਹੁੰਦੀ, ਉਹ ਉਹਦੇ ਹਿਸਾਬ ਨਾਲ ਬਣਾਈ ਬਣਤਰ ਬਣਦੀ ਹੈ ਉਹਦੀ। ਤੇ ਇਹਦਾ ਜਿਹੜਾ ਪਾਣੀ ਹੈ ਜਿਹੜਾ ਸੇਫਟੀ ਟੈਂਕ ਦਾ ਉਸ ਦਾ ਉਹਦਾ ਬਾਹਰ ਨਿਕਲਦਾ, ਉਹਦੀ ਸਮੈਲ ਆਉਂਦੀ ਆਪਾਂ ਨੂੰ। ਤੇ ਇਹਦੇ ਅੰਦਰ ਜੋ ਵੀ ਇਹਦੀ ਪਟਾਈ ਹੋਊਗੀ, ਪੈਪ ਪੈ ਜੂਗੀ, ਇਹਦੀ ਸਮੈਲ ਨਹੀਂ ਆਊਗੀ, ਨਾ ਇਹਦਾ ਕੋਈ ਪਾਣੀ ਮਾੜਾ ਬਾਹਰ ਨਿਕਲਣਾ। ਜਦੋਂ ਭਰਾਈ ਹੋ ਗਈ ਉਸ ਤੋਂ ਬਾਅਦ ਇਹ ਖਾਲੀ ਹੋ ਜਾਊਗਾ।
ਕਿੰਨੇ ਟਾਈਮ ਬਾਅਦ ਆਪਾਂ ਜਿਹੜੀ ਇਹਦੀ ਸਫਾਈ ਵਗੈਰਾ ਕਰਾ ਸਕਦੇ ਹੁੰਦੇ ਆ?
ਇਹ ਕਮ ਸੇ ਕਮ 10 ਸਾਲ ਤਾਂ ਲਗਭਗ ਚੱਲ ਹੀ ਜਾਂਦਾ। ਪਰਿਵਾਰ ਵੱਡਾ ਤਾਂ 8 ਸਾਲ ਚੱਲ ਜਾਏਗੀ, ਜੇ ਛੋਟਾ ਤਾਂ 10 ਤੋਂ 12 ਸਾਲ ਚੱਲ ਜਾਏਗੀ।
ਜੀ।
ਹਾਂਜੀ।
ਫਿਰ ਉਸ ਤੋਂ ਬਾਅਦ ਆਪਾਂ ਇਹ ਸਫਾਈ ਕਰਵਾ ਕੇ ਦੁਬਾਰਾ ਇਹਨੂੰ ਆਪਾਂ ਉਵੇਂ ਚਾਲੂ ਕਰਵਾ ਸਕਦੇ ਹਾਂ?
ਹਾਂਜੀ, ਸਫਾਈ ਕਰਾ ਕੇ ਆਪਾਂ ਜਿਹੜੇ ਉੱਪਰ ਇਹਦੇ ਲੈਂਟਰ ਦਿੱਤਾ, ਉਹਦੇ ਵਿੱਚ ਹੋਲ ਦਿੱਤਾ ਹੋਇਆ, ਉਹਦੇ ਅੰਦਰ ਦੀ ਸਫਾਈ ਹੋ ਜਾਊਗੀ। ਆਪਾਂ ਨੂੰ ਜ਼ਿਆਦਾ ਕੋਈ ਪੱਟਾ ਰੱਡੀ ਕਰਨ ਦੀ ਜ਼ਰੂਰਤ ਨਹੀਂ। ਉਸੇ ਤੋਂ ਸਫਾਈ ਹੋ ਕੇ ਉਸ ਤੋਂ ਬਾਅਦ ਫਿਰ ਇਸ ਨੂੰ ਆਪਾਂ ਦੂਸਰੀ ਵਾਰ ਯੂਜ਼ 'ਚ ਲੈ ਸਕਦੇ ਹਾਂ।
ਤੇ ਫਿਰ ਵੀਰੇ, ਇਹਨਾਂ ਨੂੰ ਜਿਹੜਾ ਲਿਜਾਣ ਦਾ ਸਾਧਨ ਵਗੈਰਾ ਤੁਹਾਡਾ ਆਪਣਾ ਹੁੰਦਾ ਜਾਂ ਦੂਸਰੇ ਜਿਨ੍ਹਾਂ ਨੇ ਲਵਾਉਣਾ ਉਹਨਾਂ ਦਾ ਹੁੰਦਾ?
ਨਹੀਂ, ਸਾਧਨ ਆਪਣਾ ਹੀ ਹੁੰਦਾ ਜੀ। ਉਹਦਾ ਜਿਹੜਾ ਖਰਚਾ, ਗੱਡੀ ਜਿਵੇਂ ਦੂਰ ਨੇੜੇ ਜਾਂਦੀ ਆ, ਉਹਦਾ ਖਰਚਾ ਅਲੱਗ ਹੈ ਜੀ। ਤੇ ਜਿਹੜਾ ਰਿੰਗਾਂ ਦੀ ਹੈ ਤੇ ਪਟਾਈ ਆ, ਉਹ ਲੈਂਟਰ ਆ ਉੱਪਰ ਵਾਲਾ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ 25 ਫੁੱਟ ਆਪਾਂ ਤਿਆਰ ਕਰਕੇ ਦੇਵਾਂਗੇ 12,000 ਚ।
ਜਿਹੜੇ ਵੀਰੇ ਤੁਸੀਂ ਕਹੇ 25 ਫੁੱਟ ਜਿਹੜੀ ਤੁਸੀਂ ਤਿਆਰ ਕਰਕੇ ਦੋਗੇ, 25 ਫੁੱਟ ਜੇ ਜਗ੍ਹਾ ਤੁਸੀਂ ਪੱਟੋਗੇ, ਉਹ ਆਪ ਖੁਦ ਪੱਟੋਗੇ?
ਹਾਂਜੀ ਹਾਂ, ਸਾਡੇ ਕੋਲ ਮੁੰਡੇ ਹੈਗੇ, ਅਸੀਂ ਆਪ ਪਟਾਈ ਕਰਦੇ ਹਾਂ ਜੀ, ਆਪ ਪਟਾਈ ਕਰਕੇ ਰਿੰਗ ਪਾ ਕੇ ਦੇਵਾਂਗੇ। ਕੰਪਲੀਟ ਕਰਕੇ ਇੱਕ ਦਿਨ ਦੇ ਅੰਦਰ ਕੰਪਲੀਟ ਕਰ ਦਾਂਗੇ।
ਕਿੰਨੇ ਟਾਈਮ? ਜੀ, ਇੱਕ ਦਿਨ ਦੇ ਵਿੱਚ ਕੰਪਲੀਟ ਕਰ ਦੋਗੇ?
ਕੰਪਲੀਟ ਕਰ ਦਾਂਗੇ।
ਫਿਰ ਸਮੇਂ ਦੀ ਬਚਤ ਹੋ ਜਾਂਦੀ ਹੈ।
ਹਾਂਜੀ, ਮਕਾਨ ਵਾਲੇ ਦੀ ਵੀ ਸਮੇਂ ਦੀ ਬਚਤ ਆ, ਉਹਨਾਂ ਨੂੰ ਵੀ ਨਹੀਂ ਜ਼ਿਆਦਾ ਮਿਸਤਰੀਆਂ ਦੀ ਜਿਵੇਂ ਦੇਖ ਰੇਖ ਕਰਨੀ ਪੈਂਦੀ ਹੈ, ਕਾਫੀ ਦਿਨ ਲੱਗ ਜਾਂਦੇ ਆ। ਜਿਵੇਂ ਦੂਸਰਾ ਆਪਾਂ ਸੇਫਟੀ ਟੈਂਕ ਬਣਾਉਂਦੇ ਆ, ਇੱਕ ਦਿਨ ਦੇ ਅੰਦਰ ਅਸੀਂ ਕੰਪਲੀਟ ਕਰ ਦਿੰਦੇ ਹਾਂ।
ਫਿਰ ਵੀਰ ਜੀ, ਇਹਨੂੰ ਤੁਸੀਂ ਬਣਾਉਣੇ ਕਿਵੇਂ ਹੋ? ਬਣਾਉਣ ਦਾ ਤਰੀਕਾ ਕਿੱਦਾਂ ਦਾ ਤੁਹਾਡਾ?
ਬਣਾਉਣ ਦਾ ਜੀ ਆਪਣੇ ਕੋਲੇ ਫਰਮ ਹੈ, ਇਹਦੇ ਅੰਦਰ ਜਿਵੇਂ ਓਨਲੀ ਕ੍ਰੈਸ਼ਰ, ਬੱਜਰੀ ਤੇ ਜਿਹੜਾ OPC cement ਆ, ਅਸੀਂ ਉਹ ਯੂਜ਼ ਕਰਦੇ ਹਾਂ ਤੇ ਉਹਦੇ ਅੰਦਰ ਇੱਕ ਤਾਰ ਪੈਂਦੀ ਹੈ ਜੀ, ਦੋ ਤਾਰ ਪੈਂਦੀ ਹੈ ਇੱਕ ਰਿੰਗ ਦੇ ਮੁਤਾਬਕ। ਹਾਂਜੀ।
ਮਤਲਬ ਮਜ਼ਬੂਤੀ ਖਾਤਰ ਤੁਸੀਂ ਇਹਦੇ ਤਾਰ ਯੂਜ਼ ਕਰਦੇ ਹੋ?
ਹਾਂਜੀ, ਤਾਰ ਆ ਮਜ਼ਬੂਤੀ ਖਾਤਰ। ਬਾਕੀ ਦੂਸਰਾ ਨੰਬਰ ਜਿਹੜਾ OPC cement ਆ, ਉਹਦੀ ਮਜ਼ਬੂਤੀ ਵੈਸੇ ਦੁੱਗਣੀ ਹੁੰਦੀ ਹੈ ਜੀ ਆਮ ਸੀਮੈਂਟ ਨੂੰ।
ਜੀ। ਵੀਰ ਜੀ, ਤੁਹਾਡਾ ਨਾਮ ਤੇ ਤੁਹਾਡਾ ਫੋਨ ਨੰਬਰ, ਐਡਰੈਸ ਹੈ ਜਿਹੜਾ ਤੁਹਾਡਾ ਸਾਰਾ ਸਾਡੇ ਦਰਸ਼ਕਾਂ ਨੂੰ ਦੱਸੋ।
ਨਾਮ ਜਗਜੀਤ ਸਿੰਘ ਹੈ ਜੀ, ਨੰਬਰ 80539 39439 ਹੈ ਜੀ।
ਦੁਬਾਰਾ ਰਿਪੀਟ ਕਰ ਦਿਓ ਇੱਕ ਵਾਰੀ।
ਨਾਮ ਜਗਜੀਤ ਸਿੰਘ, ਨੰਬਰ 80539 39439।
ਸੋ ਦਰਸ਼ਕੋ, ਅਸੀਂ ਵੀਰ ਨਾਲ ਗੱਲਬਾਤ ਕਰ ਰਹੇ ਸੀ, ਇਹਨਾਂ ਨੇ ਸਾਨੂੰ ਦੱਸਿਆ ਜਿਹੜੇ ਟੈਂਕ ਨੇ, ਜਿਹੜੇ ਪ੍ਰੋਜੈਕਟ ਕੜੇ ਬਣਾ ਰਹੇ ਨੇ, ਇਹ ਜਿਹੜੇ ਫਲੱਸ਼ਾਂ ਨੇ ਉਹਨਾਂ 'ਚ ਪੈਂਦੇ ਨੇ। ਇਹਨਾਂ ਨੇ ਦੱਸਿਆ ਇਹ ਜਗ੍ਹਾ ਵੀ ਘੱਟ ਘੇਰਦੇ ਨੇ ਤੇ ਇਹਨਾਂ ਦੀ ਜਿਹੜੀ ਸਫਾਈ ਹੈ ਇਹ ਆਪਾਂ 8 ਸਾਲ ਬਾਅਦ, 10 ਸਾਲ ਬਾਅਦ ਆਪਾਂ ਕਰਵਾ ਸਕਦੇ ਹਾਂ। ਤੇ ਜਿਹੜਾ ਇਹਨਾਂ ਦਾ ਜਿਹੜਾ ਪਾਣੀ ਹੁੰਦਾ ਗਾ, ਇਹ ਵਿੱਚ ਹੀ ਸੁੱਕਤ ਹੋ ਜਾਂਦਾ, ਕਹਿੰਦੇ ਇਹਦੀ ਸਮੈਲ ਵੀ ਨਹੀਂ ਆਉਂਦੀ ਤੇ ਦੁਬਾਰਾ ਆਪਾਂ ਜਿਹੜਾ ਆਪਾਂ ਯੂਜ਼ ਕਰ ਸਕਦੇ ਇਹਨਾਂ ਨੂੰ। ਸੋ ਇਹ ਗਰੰਟੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਆਪਣਾ ਪ੍ਰੋਜੈਕਟ ਅਗਲੇ ਨੂੰ ਤਿਆਰ ਕਰਕੇ ਦਿੰਦੇ ਨੇ। ਸੋ ਇਹ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ ਤੇ ਇਹਨਾਂ ਨਾਲ ਸੰਪਰਕ ਕਰੋ ਤੇ ਜਿਨ੍ਹਾਂ ਨੂੰ ਇਹ ਜ਼ਰੂਰਤ ਹੈ ਤੇ ਆਪਣੀ ਜਿਹੜੀ ਜ਼ਰੂਰਤ ਇਹਨਾਂ ਤੋਂ ਪੂਰੀ ਕਰ ਸਕਦੇ ਹੋ।